ਸਾਰਿਆਂ ਨੇ ਮੈਨੂੰ ਵੈਸੇ ਹੀ ਹਸ਼ਰ 'ਚ ਬੜਾ ਬਦਨਾਮ ਕਰਤਾ ਸੀਗਾ ਕਿ ਬਾਈ ਨੂੰ ਛੱਡ ਗਈ, ਬਾਈ ਨੂੰ ਛੱਡ ਗਈ। ਉਹ ਇੱਕ ਕੈਰੈਕਟਰ ਸੀਗਾ, ਜੇ ਉਦੋਂ ਨਾ ਛੱਡਿਆ ਹੁੰਦਾ ਸ਼ਾਇਦ ਤੁਸੀਂ ਮੈਨੂੰ ਇੰਨਾ ਪਿਆਰ ਵੀ ਨਹੀਂ ਸੀ ਕਰਨਾ। ਤੇ ਹੁਣ Gurmukh ਵਿੱਚ ਮੈਨੂੰ ਸ਼ਰਾਬਣ-ਸ਼ਰਾਬਣ ਨਾ ਕਹਿਣਾ ਸ਼ੁਰੂ ਕਰ ਦਿਓ, ਪਰ ਕਹੋਗੇ that's good, ਉਹ ਫੇਮਸ ਹੁੰਦਾ ਕੈਰੈਕਟਰ।
ਅਸੀਂ ਜਿਸ ਦੌਰ ਤੋਂ ਲੰਘੇ ਉਹ ਬਹੁਤ ਖਤਰਨਾਕ ਸੀ। ਇਹ ਵੀ ਨਹੀਂ ਪਤਾ ਤੁਹਾਡੇ ਵਰਗਾ ਦੁਬਾਰਾ ਪਰਚਾ ਕਰਾ ਸਕਦੇ। ਜਿੱਦਾਂ ਆਪਣੇ ਨਿੱਜੀ ਜ਼ਿੰਦਗੀ 'ਚ ਹੁੰਦਾ ਕਿ ਥਾਣੇਦਾਰ ਨਾਲ ਬਹਿਸ ਕਰਨੀ ਬਹੁਤ ਔਖੀ ਹੈ, ਇੱਦਾਂ ਪਰਚੇ ਹੋ ਜਾਂਦੇ ਆ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਫਿਲਮ ਪਹਿਲੀ ਪੰਜਾਬੀ ਦੀ ਫਿਲਮ ਹੈ ਜਿਹੜੀ ਕਿ 9 ਭਾਸ਼ਾਵਾਂ ਦੇ ਵਿੱਚ ਡੱਬ ਹੋ ਕੇ ਓਰੀਜਨਲੀ ਪਹਿਲੀ ਵਾਰੀ ਰਿਲੀਜ਼ ਹੋ ਰਹੀ ਹੈ।
ਹਾਂਜੀ, ਸਤਿ ਸ੍ਰੀ ਅਕਾਲ ਫੇਰ ਸਾਰਿਆਂ ਨੂੰ। ਦੇਖੋ, ਪ੍ਰੋਫੈਸਰ ਸਾਹਿਬ ਨੇ ਕੰਮ ਕਰਿਆ ਤਾਂ ਵਧੀਆ ਕਰਿਆ, ਪਹਿਲੀ ਗੱਲ ਤਾਂ ਇਹ ਹੈ। ਔਰ ਜਦੋਂ ਕੋਈ ਅਕਲਮੰਦ ਜਾਂ ਸਟੂਡੀਅਸ ਬੰਦਾ ਕੰਮ ਕਰਦਾ, ਉਹਦੇ 'ਚ ਲਿਆਕਤ ਝਲਕਦੀ ਹੈ। ਤੋ ਪ੍ਰੋਫੈਸਰ ਸਾਹਿਬ ਨੇ ਬਹੁਤ ਅੱਛਾ ਕੰਮ ਕਰਿਆ ਔਰ ਮੈਂ ਹਮੇਸ਼ਾ ਹੀ, ਅਸੀਂ ਇਹਨਾਂ ਦੀ ਇੰਟਰਵਿਊ ਵੀ ਸੁਣਦੇ ਹਾਂ, ਬੜੇ ਸਮਰਪਿਤ ਹੈ ਪੰਜਾਬ, ਪੰਜਾਬੀਅਤ। ਔਰ ਜਿਹੜੀ ਸਭ ਤੋਂ ਅੱਛੀ ਗੱਲ ਹੈ, ਜਿਹੜੀ ਨਵੀਂ ਜਨਰੇਸ਼ਨ ਆਮ ਤੌਰ ਤੇ ਫਿਲਮਾਂ 'ਚ ਵੀ ਇਸ ਤਰ੍ਹਾਂ ਹੁੰਦਾ, ਕਈ ਵਾਰੀ ਵਪਾਰ ਵੀ ਕਰਨਾ ਹੁੰਦਾ, ਪਰ ਇਹ ਗੁਰੂ ਘਰ ਨਾਲ ਜੋੜਨ ਵਾਲੀ ਫਿਲਮ ਹੈ, ਬੱਚਿਆਂ ਨੂੰ ਉਹ ਸੇਧ ਦਿੰਦੀ ਹੈ। ਇਹ ਬਹੁਤ ਅੱਛੀ ਗੱਲ ਹੈ, ਸਰਦਾਰੀ ਦੀ ਗੱਲ ਹੈ, ਪੰਜਾਬੀ ਦੀ ਗੱਲ ਹੈ ਔਰ ਪ੍ਰਮਾਤਮਾ ਕਰੇ ਇਦਾਂ ਦੀਆਂ ਫਿਲਮਾਂ ਬਣਦੀਆਂ ਰਹਿਣ।
ਸਰ, ਫਿਲਮ 'ਚ ਇੱਕ ਸਰਦਾਰਨੀ ਦੇ ਜਜ਼ਬੇ ਦੀ ਵੀ ਗੱਲ ਹੋਈ, ਜਿੱਥੇ ਸਰਦਾਰਾਂ ਦੀ ਪੱਗ ਦੀ ਗੱਲ ਹੋਈ ਹੈ, ਉੱਥੇ ਇੱਕ ਸਿੰਘਣੀ ਦੇ, ਇੱਕ ਸਰਦਾਰਨੀ ਦੇ ਜਜ਼ਬੇ ਦੀ ਵੀ ਗੱਲ ਹੋਈ ਹੈ, ਉਹਦੇ ਲਈ ਕੀ ਕਹੋ?
ਹਾਂਜੀ ਹਾਂਜੀ, ਮੈਂ ਤੁਹਾਡੇ ਜਜ਼ਬੇ ਦੀ ਵੀ ਕਦਰ ਕਰਦਾ, ਮੈਨੂੰ ਪਤਾ ਸੀ ਤੁਸੀਂ ਇਹੀ ਸਵਾਲ ਪੁੱਛੋਗੇ। ਦੇਖੋ, ਜਿਹੜੇ ਪਾਤਰ ਹੈ ਨਾ ਸਾਰੇ, ਉਹਨਾਂ ਸਾਰਿਆਂ ਨੇ ਆਪਣੀ ਆਪਣੀ ਜਗ੍ਹਾ ਕਮਾਲ ਕਰੀ ਹੈ। ਸਰਦਾਰਨੀ ਦਾ ਰੋਲ ਬਹੁਤ ਅੱਛਾ ਹੈ, ਸਿੱਧੂ ਦਾ ਬਹੁਤ ਅੱਛਾ ਹੈ, ਸਾਡੇ ਵਕੀਲ ਸਾਹਿਬ ਨੇ ਬਹੁਤ ਕਮਾਲ ਦਾ ਰੋਲ ਕਰਿਆ। ਆਮ ਤੌਰ ਤੇ ਪੰਜਾਬੀ ਫਿਲਮਾਂ 'ਚ ਇਸ ਤਰ੍ਹਾਂ ਕਈ ਵਾਰੀ ਕਰੈਕਟਰਾਈਜੇਸ਼ਨ ਨਹੀਂ ਹੁੰਦੀ, ਪ੍ਰੋਫੈਸਰ ਸਾਹਿਬ ਨੇ ਬਹੁਤ ਵਧੀਆ, ਬੱਚੀ ਦਾ ਰੋਲ ਬਹੁਤ ਸੋਹਣਾ ਹੈ। ਇੱਧਰ ਸਾਡੇ ਵੱਡੇ ਵਕੀਲ ਸਾਹਿਬ ਬਹੁਤ ਅੱਛਾ, ਮਨੋਰੰਜਕ ਵੀ ਹੈ ਔਰ ਯਥਾਰਥ ਵੀ ਹੈ, ਦੋਨੇ ਚੀਜ਼ਾਂ।
ਸੁਮਿਤ ਭਾਜੀ, ਥੋੜਾ ਸੈਂਟਰ 'ਚ ਆ ਜਾਓਗੇ ਪਲੀਜ਼?
ਹਾਂ, ਪੂਰਾ ਹੋ ਗਿਆ ਤਾਂ ਮੇਨ ਬੰਦਾ।
ਜੀ ਭਾਜੀ, ਅਸੀਂ ਨਾ ਦੇਖਿਆ ਨੈਟਫਲਿਕਸ ਤੇ ਬਾਲੀਵੁੱਡ ਦੇ ਜੋ ਲੈਜੈਂਡ ਨੇ, ਉਹਨਾਂ ਦੀ ਜੋ ਲੈਜੈਂਡ ਨੇ, ਉਹਨਾਂ ਦੀ ਡਾਕੂਮੈਂਟਰੀਆਂ ਬਣਦੀਆਂ ਨੇ ਨਾ। ਸਾਡੇ ਪੰਜਾਬ ਦੇ ਲੈਜੈਂਡ ਸਾਡੇ ਨਾਲ ਖੜੇ ਨੇ। ਮਾਨ ਸਾਹਿਬ ਦੀ ਕੋਈ ਡਾਕੂਮੈਂਟਰੀ ਕੇਬਲ 1 ਤੇ ਆਉਣ ਕੋਈ?
ਮਾਫ ਕਰਿਓ, ਮਾਫ। ਨਹੀਂ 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 ਨਹੀਂ
ਹੁਣੇ ਓਕੇ ਕਰਾਓ, ਹੁਣੇ ਓਕੇ ਕਰਾਓ, ਸਾਈਨਿੰਗ ਚੈੱਕ ਨਾਲ ਲੈ ਕੇ ਖਲੋਨੇ ਆ।
ਅਸੀਂ ਹੁਣੇ ਅਨਾਉਂਸ ਕਰਦੇ ਹਾਂ।
ਸਰ, ਜਿਹੜੀ ਬਾਲੀਵੁੱਡ ਵਾਲੀਆਂ ਹੁੰਦੀਆਂ ਨਾ, ਉਹ ਮੱਖਣ ਮੁੱਖਣ ਲਾਇਆ ਹੁੰਦਾ। ਸਾਡੀਆਂ ਜ਼ਿੰਦਗੀਆਂ ਬਹੁਤ ਰਫ ਹੈ, ਅਸੀਂ ਆਪ ਹੀ ਨਹੀਂ ਬਹੁਤ ਕੁਝ ਦੱਸਣਾ ਚਾਹੁੰਦੇ। ਅਸੀਂ ਜਿਸ ਦੌਰ ਚੋਂ ਲੰਘੇ ਉਹ ਬਹੁਤ ਖਤਰਨਾਕ ਸੀ। ਇਹ ਵੀ ਨਹੀਂ ਪਤਾ ਤੁਹਾਡੇ ਵਰਗਾ ਦੁਬਾਰਾ ਪਰਚਾ ਕਰਾ ਸਕਦੇ। ਸੋ ਦੇਖੋ, ਇਹ ਡਾਕੂਮੈਂਟਰੀਆਂ ਜਾਂ ਬਾਕੀ ਚੀਜ਼ਾਂ ਬਹੁਤ ਬਾਅਦ ਦੀਆਂ ਗੱਲਾਂ, ਜਦ ਤੱਕ ਆਪਾਂ ਚੰਗਾ ਕੰਮ ਕਰ ਸਕਦੇ ਪਹਿਲਾਂ ਉਹ ਕਰੀਏ।
ਫਿਰ ਇੱਕ ਚੰਗੀ ਫਿਲਮ ਮੰਗਾਂਗੇ ਅਸੀਂ ਤੁਹਾਡੇ ਤੋਂ ਕਿ ਤੁਸੀਂ ਰਲ ਕੇ ਦੁਬਾਰੇ ਸੁੱਚਾ ਸੂਰਮਾ ਤੋਂ ਬਾਅਦ ਹੋਰ ਸਾਡੇ ਲਈ ਕੁਝ ਬਣਾਓ ਤੇ ਲੈ ਕੇ ਆਓ ਆਡੀਅੰਸ ਨੂੰ ਦਿਖਾਈਏ।
ਦੇਖੋ, ਇਸ ਤਰ੍ਹਾਂ ਦਾ ਜਿਹੜਾ ਕੰਟੈਂਟ ਆਉਣ ਲੱਗਿਆ ਨਾ, ਇਹ ਬਹੁਤ ਅੱਛੀ ਗੱਲ ਹੈ। ਲੀਕ ਤੋਂ ਹਟ ਕੇ, ਹਾਂ ਹੀ ਤੋਂ ਪਰੇ, ਕੋਈ ਨੌ ਵੱਡਾ ਡਰਾਮਾ ਨਹੀਂ, ਬੜੀ ਇੱਕ ਸੰਖੇਪ ਤੇ ਇੱਕ ਆਮ ਬੰਦੇ ਦੀ ਕਹਾਣੀ ਹੈ। ਜਿੱਦਾਂ ਆਪਣੇ ਨਿੱਜੀ ਜ਼ਿੰਦਗੀ 'ਚ ਹੁੰਦਾ ਕਿ ਥਾਣੇਦਾਰ ਨਾਲ ਬਹਿਸ ਕਰਨੀ ਬਹੁਤ ਔਖੀ ਹੈ, ਇੱਦਾਂ ਪਰਚੇ ਹੋ ਜਾਂਦੇ ਆ।
ਆ ਪਿੱਛੇ ਜਿਹੀ ਖਬਰ ਆਈ ਸੀ ਕਿ ਕੋਈ ਬੰਦਾ ਕ੍ਰਾਸ ਕਰ ਰਿਹਾ ਸੀ ਗੱਡੀ ਨੂੰ ਤੇ ਪੁਲਿਸ ਵਾਲੇ ਨੇ ਪਰਚਾ ਕਰਤਾ। ਉਹ ਪੂਰੀ ਇਸ ਤਰ੍ਹਾਂ ਦੀ ਲੜਾਈ ਦੀਆਂ ਫਿਲਮਾਂ ਇਹ ਬਣਨੀਆਂ ਚਾਹੀਦੀਆਂ, ਇਹ ਸਾਡੀਆਂ ਰੂਟਸ ਨਾਲ ਜੁੜੀਆਂ ਹੋਈਆਂ ਫਿਲਮਾਂ।
ਭਾਜੀ, ਤੁਸੀਂ ਹੈਪੀ ਹੋ ਜੀ? ਮਤਲਬ ਮਾਨ ਸਾਹਿਬ ਆਏ ਨੇ, ਚਾਰ ਚੰਨ ਲੱਗੇ ਨੇ।
ਜੇ ਬੱਬੂ ਮਾਨ ਵਰਗੀ ਸ਼ਖਸੀਅਤ ਇਸ ਫਿਲਮ ਦੀ ਪ੍ਰੇਜ਼ ਕਰ ਰਹੀ ਹੈ ਤਾਂ ਮੈਂ ਸਮਝਦਾ ਕਿ ਮੇਰੀ ਫਿਲਮ ਅੱਜ ਸਫਲ ਹੋ ਗਈ।
ਵਾਹ!
ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਮੀਤ ਸਿੰਘ ਦਾ ਕਿ ਉਹਨਾਂ ਨੇ ਇਸ ਫਿਲਮ ਨੂੰ ਸਿਨੇਮੇ ਦੇ ਵਿੱਚ ਪਹੁੰਚਾਇਆ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਨੀਟੂ ਭਾਜੀ ਦਾ, ਗੁਰਪ੍ਰੀਤ ਸਿੰਘ ਨੀਟੂ ਜੀ ਦਾ, ਜਿਨ੍ਹਾਂ ਨੇ ਇਸ ਫਿਲਮ ਨੂੰ ਕਮਾਂਡ ਆਪਣੇ ਹੱਥ ਵਿੱਚ ਲੈ ਕੇ ਪੂਰਾ ਕਰਵਾਇਆ। ਔਰ ਮੈਂ ਸਾਰੀ ਟੀਮ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਇਹ ਬਹੁਤ ਔਖੇ ਤਰੀਕੇ ਨਾਲ ਫਿਲਮ ਬਣੀ ਔਰ ਅੱਜ ਤੁਸੀਂ ਫਿਲਮ ਦੇਖੀ ਹੈ, ਤੁਹਾਨੂੰ ਪਸੰਦ ਆ ਰਹੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਫਿਲਮ ਪਹਿਲੀ ਪੰਜਾਬੀ ਦੀ ਫਿਲਮ ਹੈ ਜਿਹੜੀ ਕਿ 9 ਭਾਸ਼ਾਵਾਂ ਦੇ ਵਿੱਚ ਡੱਬ ਹੋ ਕੇ ਓਰੀਜਨਲੀ ਪਹਿਲੀ ਵਾਰੀ ਰਿਲੀਜ਼ ਹੋ ਰਹੀ ਹੈ। ਔਰ ਮੈਂ ਸਮੀਰ ਸਿੰਘ ਹੋਰਾਂ ਦੀ ਇਸ ਕਰਕੇ ਹਮੇਸ਼ਾ ਰਿਸਪੈਕਟ ਕਰੂੰਗਾ ਕਿ ਉਹਨਾਂ ਨੇ ਇਸ ਫਿਲਮ ਤੋਂ ਪੈਸੇ ਕਮਾਉਣ ਦੀ ਨਹੀਂ ਸੋਚੀ। ਤੁਹਾਨੂੰ ਪਤਾ ਕਿ ਇਹਨਾਂ ਦੀ ਜਿਹੜੀ ਐਪ ਕੇਬਲ 1, ਜਿਸ ਤੇ 24 ਤਰੀਕ ਨੂੰ ਫਿਲਮ ਆ ਰਹੀ ਹੈ, ਟੋਟਲੀ ਨਿਊ ਹੈ, ਬਿਲਕੁਲ ਬ੍ਰਾਂਡ ਨਿਊ ਐਪ ਹੈ ਔਰ ਅਸੀਂ ਸਮਝ ਸਕਦੇ ਹਾਂ ਕਿ ਹਾਲੇ ਉਸਨੇ ਰੈਵਨਿਊ ਜਨਰੇਟ ਨਹੀਂ ਕਰਨਾ। ਇਸ ਦੇ ਬਾਵਜੂਦ ਵੀ ਸਮੀਰ ਸਿੰਘ ਹੋਰਾਂ ਨੇ ਕਿਹਾ ਕਿ ਇਹ ਫਿਲਮ ਤੇ ਇਸ ਦਾ ਮੈਸੇਜ, ਇਹ ਦੋਨੋਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਕਿ ਸਾਰੇ ਸੰਸਾਰ ਕੋਲੇ ਪਹੁੰਚਣੀਆਂ ਚਾਹੀਦੀਆਂ ਨੇ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ 9 ਭਾਸ਼ਾਵਾਂ ਦੇ ਰਾਹੀਂ ਕਿ ਇਹ ਪੰਜਾਬੀਆਂ ਨੂੰ ਫਿਲਮਾਂ ਵੀ ਬਣਾਉਣੀਆਂ ਆਉਂਦੀਆਂ ਨੇ, ਤੇ ਦੂਜਾ ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਿੱਖੀ ਕੀ ਹੈ। ਤੇ ਫੇਥ ਕੀਤਾ ਜਾਂਦਾ ਹੈ। ਇਹ ਸਟੋਰੀਆਂ ਨੇ ਕਿ ਜਦੋਂ ਕਿਸੇ ਦੇ ਉੱਪਰ ਭੀੜ ਬਣੇ ਤੇ ਉਹਨੂੰ ਮਾਂ ਕਹਿੰਦੀ ਹੈ ਕਿ ਤੂੰ ਜਾ ਕੇ ਕਿਸੇ ਸਰਦਾਰ ਕੋਲੇ ਖੜ੍ਹ ਜੀਂ। ਤਾਂ ਇਹ ਦੋ ਮੈਸੇਜ ਜਿਹੜੇ ਸੀ ਸਮੀਤ ਸਿੰਘ ਹੋਰਾਂ ਦੇ ਰਾਹੀਂ ਇਹ ਪੂਰੇ ਵਰਲਡ ਤੱਕ ਪਹੁੰਚਣਗੇ। ਮੇਰੇ ਲਈ ਅੱਜ ਇਹ ਬਹੁਤ ਵੱਡਾ ਦਿਨ ਹੈ। ਤੁਹਾਡਾ ਸਾਰੇ ਮੀਡੀਆ ਦਾ ਸ਼ੁਕਰੀਆ, ਮੇਰੀ ਸਾਰੀ ਟੀਮ ਦਾ ਸ਼ੁਕਰੀਆ ਔਰ ਇੰਨੇ ਲੋਕ ਜਿਹੜੇ ਫਿਲਮਾਂ ਸਿਨੇਮਾ ਦੇਖਣ ਆਏ ਨੇ ਅੱਜ, ਖਾਸ ਤੌਰ ਤੇ ਬੱਬੂ ਮਾਨ ਜੀ, ਹਰੀਸ਼ ਵਰਮਾ ਜੀ ਇੱਥੇ ਨੇ ਔਰ ਹੋਰ ਵੀ ਕਾਫੀ ਸਟਾਰ ਸਾਥੀ ਆਏ ਨੇ। ਮੈਂ ਨਾਮ ਸ਼ਾਇਦ ਉਲਟਾ ਪੁਲਟਾ ਕਰ ਦੂੰਗਾ ਇਸ ਵੇਲੇ। ਸੋਨੀਆ ਮਾਨ ਜੀ ਆਏ ਨੇ, ਤਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। Thank you.
ਅਗਰ ਮਾਨ ਸਾਹਿਬ ਲਈ ਕੁਝ ਲਿਖਣਾ ਹੋਵੇ ਕੈਰੈਕਟਰ ਕੋਈ,
ਇਹ ਬਹੁਤ ਵੱਡੇ ਬੰਦੇ ਆ।
ਮੈਂ ਇਹਨਾਂ ਦੇ ਬਰਥਡੇ ਤੇ ਇਹਨਾਂ ਨੂੰ ਸਕ੍ਰਿਪਟ ਪੂਰੀ ਗਿਫਟ ਕਰ ਦੂੰਗਾ, ਕਹਿਣ ਤਾਂ ਸਹੀ ਮੈਨੂੰ।
ਪ੍ਰੋਫੈਸਰ ਸਾਹਿਬ ਬਹੁਤ
ਮੈਂ ਇਹਨਾਂ ਦਾ ਮੰਨ ਕੇ ਚੱਲਦਾ ਕਿ ਸਾਡੇ ਕੋਲ ਇੱਕ ਸੁਪਰਸਟਾਰ ਹੈ, ਮਤਲਬ ਕਿ ਇਹ ਸਾਡੇ ਬਹੁਤ ਵੱਡੇ ਸੁਪਰਸਟਾਰ ਨੇ ਔਰ ਕਦੇ ਦੁਆ ਮੇਰੀ ਕਿ ਮੈਨੂੰ ਇਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲੇ।
ਨਹੀਂ ਨਹੀਂ ਭਾਜੀ, ਇਦਾਂ ਨਹੀਂ ਹੈ, ਤੁਸੀਂ ਬਹੁਤ ਵੱਡੇ ਹੋ, ਬਹੁਤ ਵੱਡੇ, ਬੜੇ ਪਿਆਰੇ ਤੇ ਸਤਿਕਾਰੇ ਹੋ।
ਕੁਲਜਿੰਦਰ ਸਿੰਘ ਸਿੱਧੂ ਜੀ ਪਲੀਜ਼, ਕਿੱਧਰ ਚਲੇ ਗਏ? ਇਹਨਾਂ ਨੇ ਬਹੁਤ ਜਾਨ ਲੜਾਈ ਸਾਰਾ, ਗੁਰਲੀਨ ਜੀ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਸਾਰੀ team the.
Thank you very much, thank you ਜੀ, thank you. ਮਾਨ ਸਾਹਿਬ ਆਓ ਤੁਸੀਂ, ਸਾਡਾ ਸੈਂਟਰ 'ਚ ਹੀ ਰਹਿਣਾ, ਬਾਬਿਓ ਬਾਬਿਓ ਇੱਥੇ ਰਹੋ।
ਪ੍ਰੋਫੈਸਰ ਪਲੀਜ਼
ਮੈਂ ਬੋਲਦਾ ਸੀ।
Thank you. ਜਿਵੇਂ ਪਾਲੀ ਜੀ ਨੇ ਦੱਸਿਆ ਇਸ ਫਿਲਮ ਬਾਰੇ ਤੇ ਫਿਲਮ ਕਾਫੀ ਓਕੇ, ਹਾਂਜੀ, ਫਿਲਮ ਕਾਫੀ ਔਕੜਾਂ ਤੋਂ ਬਾਅਦ ਪੂਰੀ ਹੋਈ ਹੈ। ਤੁਸੀਂ ਸਮਝ ਸਕਦੇ ਹੋ ਕਿ ਤਿੰਨ ਪ੍ਰੋਡਿਊਸਰਸ ਨੇ ਫਿਲਮ ਕੰਪਲੀਟ ਕੀਤੀ ਆ ਤੇ ਫਿਲਮ ਕਿਹੋ ਕਿਹੋ ਜਿਹੇ ਸਮਿਆਂ ਚੋਂ ਲੰਘੀ ਹੋਊਗੀ। ਸੋ ਫਿਲਮ ਜਿਵੇਂ ਰਾਣਾ ਆਹਲੂਵਾਲੀਆ ਹੁਣਾਂ ਨੇ ਸ਼ੁਰੂਆਤ ਕੀਤੀ, ਨੀਟੂ ਭਾਜੀ ਨੇ ਪੂਰੀ ਕਰਵਾਈ, ਸੁਮੀਤ ਜੀ ਨੇ ਆ ਕੇ ਉਹਨੂੰ ਇਸ ਲੈਵਲ ਤੱਕ ਲਿਆਂਦਾ, ਚਮਕਾ ਚਮਕੂ ਕੇ ਸੁਰਖੀ ਬਿੰਦੀ ਫਿਰ ਨਵੇਂ ਸਿਰਿਓਂ ਲਾ ਕੇ ਤੁਹਾਡੇ ਤੱਕ ਪਹੁੰਚਾਇਆ ਤੇ ਹੁਣ ਤੁਸੀਂ ਸਾਰੇ ਉਹਨੂੰ ਪਸੰਦ ਕਰ ਰਹੇ ਹੋ। ਸੋ ਮੈਂ ਬਹੁਤ ਲੱਕੀ ਹਾਂ ਕਿ ਪਾਲੀ ਜੀ ਨੇ ਮੈਨੂੰ ਇਸ ਕਰੈਕਟਰ ਦੇ ਲਈ ਚੁਣਿਆ। ਸੋ ਬਹੁਤ ਚੰਗਾ ਲੱਗ ਰਿਹਾ ਕਿ ਤੁਸੀਂ ਸਾਰੇ ਫਿਲਮ ਨੂੰ ਪਸੰਦ ਕਰਦੇ ਹੋ। Thank you very much.
ਆਓ ਸਾਰਾ ਜੀ,
ਮੈਂ ਬੋਲ ਚੁੱਕੀ ਹਾਂ, ਬਟ ਮੈਂ ਫੇਰ ਬੋਲਦੀ ਮੈਂ ਤੁਹਾਡੇ ਤੋਂ ਪਹਿਲਾਂ ਬੋਲ ਚੁੱਕੀ ਹਾਂ, ਮੈਂ ਬਹੁਤ ਕੁਝ ਬੋਲ ਚੁੱਕੀ ਹਾਂ।
ਆ ਜਾ, ਸਾਡੀ ਬੱਚੀ ਬੋਲੂਗੀ।
ਹਾਂ,
ਅੱਜ ਅਨਮੋਲ should say.
ਇਹਦੇ ਲਈ ਕਲੈਪਿੰਗ ਹੈ, ਕੁੜੀ ਨੇ ਬਹੁਤ ਵੱਡਾ ਕੰਮ ਕੀਤਾ।
Anmol.
Thank you sir, thank you so much. ਮੈਂ ਜੀ ਸਰ ਦੀ ਡਾਟਰ ਦਾ ਰੋਲ ਕੀਤਾ ਇਸ ਮੂਵੀ ਦੇ ਵਿੱਚ, ਸਰ ਤੇ ਮੈਮ ਦੀ। ਐਂਡ ਮੈਂ ਪਾਲੀ ਸਰ ਦੀ ਬਹੁਤ ਮਤਲਬ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਇਸ ਮੂਵੀ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ। ਮੈਂ ਮੈਮ ਨਾਲ ਕੰਮ ਕੀਤਾ, ਸਰ ਨਾਲ, ਮਤਲਬ ਮੈਨੂੰ ਇੰਨੀ ਖੁਸ਼ੀ ਹੋਈ, ਮੈਂ ਦੱਸ ਨਹੀਂ ਸਕਦੀ। ਐਂਡ ਤੁਹਾਨੂੰ ਸਭ ਨੂੰ ਮੂਵੀ ਕਿਵੇਂ ਦੀ ਲੱਗੀ? I hope ਸਭ ਨੂੰ ਵਧੀਆ ਲੱਗੀ ਹੋਵੇ। ਐਂਡ
ਪਛਾਣ ਲਿਆ ਕੁੜੀ ਨੂੰ? ਇਹ ਉਹੀ ਅਨਮੋਲ ਹੈ ਸਾਡੀ,
ਇਹ ਮੇਰੇ ਤੋਂ ਲੰਬੇ ਹੋ ਜਾਣੀ ਹੈ ਥੋੜੇ ਚਿਰ ਚ।
ਵੱਡੀ ਹੋ ਗਈ ਹੈ। ਹਾਂਜੀ, ਆਓ ਜੀ, ਆਓ।
Gurleen is here.
ਬਹੁਤ ਸੋਹਣਾ।
ਸਾਡੀ ਸ਼ਰਾਬੀ ਵਕੀਲ।
Thank you so much, thank you, thank you so much.
ਆ ਜਾਓ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹੀ ਕਹਿਣਾ ਚਾਹਾਂਗੀ ਕਿ Gurmukh ਆਪਣੇ ਆਪ 'ਚ ਇੱਕ ਮਾਸਟਰਪੀਸ ਹੈ। ਪਾਲੀ ਜੀ ਨੇ ਸਾਡੇ ਸਾਰਿਆਂ ਤੋਂ ਬਹੁਤ ਮਿਹਨਤ ਕਰਵਾਈ ਹੈ ਔਰ ਇਹਨਾਂ ਨੇ ਜੋ ਜੋ ਕੈਰੈਕਟਰ ਸੋਚਿਆ ਸੀਗਾ ਕਿ ਮੈਨੂੰ ਜਸ਼ਨ ਇੱਦਾਂ ਚਾਹੀਦੀ ਹੈ, Gurmukh ਇਹੋ ਜਿਹੀ ਚਾਹੀਦੀ ਹੈ ਜਾਂ ਸਾਰਾ ਇਹੋ ਜਿਹੀ ਚਾਹੀਦੀ ਹੈ, ਉਹੋ ਜਿਹਾ ਸਾਡੇ ਸਾਰਿਆਂ ਤੋਂ ਕੰਮ ਕਰਵਾਇਆ। ਐਂਡ ਕੁਲਜਿੰਦਰ ਜੀ ਦੀ ਲਾਈਫ ਦੀ, ਇਹ ਅੱਗੇ ਵੀ ਬਹੁਤ ਕੰਮ ਕਰਨਗੇ, ਹੁਣ ਤੱਕ ਦੀ ਮਾਸਟਰਪੀਸ ਹੈ। He has done wonderful job. ਜਿੰਨੇ ਵੀ ਅਵਾਰਡ ਹੈ ਐਤਕੀ ਇਹਨਾਂ ਨੂੰ ਜਾਣੇ ਚਾਹੀਦੇ ਆ।
ਅਰੇ ਅਰੇ ਅਰੇ, ਸੋ ਨਾਈਸ।
ਅਗਰ ਤੁਸੀਂ, ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੀ ਹਾਂ, ਅਗਰ ਤੁਸੀਂ ਆਪਣੀ ਸਿੱਖੀ ਨੂੰ ਪਿਆਰ ਕਰਦੇ ਹੋ, ਆਪਣੇ ਬੱਚਿਆਂ ਨੂੰ, ਫੈਮਿਲੀ ਨੂੰ ਇਹ ਫਿਲਮ ਜ਼ਰੂਰ ਦਿਖਾਇਓ, ਕਿਉਂਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਬੀਇੰਗ ਅ ਸਿੱਖ ਅਸੀਂ ਇਸ ਫਿਲਮ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੀਏ ਔਰ ਇਹ ਫਿਲਮ ਥੀਏਟਰ ਲਈ ਬਣੀ ਸੀ, ਉੱਥੇ ਜ਼ਰੂਰ ਰਿਲੀਜ਼ ਹੋਣੀ ਚਾਹੀਦੀ ਹੈ। Thank you so much Pali ji, and thank you so much ਤੁਸੀਂ ਆਏ।
Thank you, thank you, thank you.
Gurleen ਜੀ,
Sameer ji, Sameer ji.
ਬਿਲਕੁਲ ਸਰ, ਇਹ Theatre ਦੀ ਫਿਲਮ ਹੈ, ਇਹਨੂੰ ਥੀਏਟਰ 'ਚ ਜ਼ਰੂਰ ਲੈ ਕੇ ਜਾਓ ਔਰ ਜਿੱਥੇ ਵੀ ਵਰਲਡ ਵਿੱਚ ਪੰਜਾਬੀ ਹੈ ਉਹਨਾਂ ਤੱਕ ਇਹ ਫਿਲਮ ਜ਼ਰੂਰ ਪਹੁੰਚਾਓ, ਸੀਰੀਅਸਲੀ।
ਗੁਰਲੀਨ ਜੀ, ਪਰਿਵਾਰਕ ਮੈਂਬਰ ਹੋਣ ਦੇ ਨਾਤੇ ਨਾ ਅਸੀਂ ਮਾਨ ਸਾਹਿਬ ਨੂੰ 15 ਤੋਂ 16 ਵਾਰ ਕਹਿ ਚੁੱਕੇ ਹਾਂ ਹਸ਼ਰ 2 ਬਾਰੇ। ਤੁਸੀਂ ਥੋੜਾ ਜਿਹਾ ਸਿਫਾਰਿਸ਼ ਪਾਓ ਸਾਡੀ ਤੇ ਅਨਾਉਂਸ ਕਰ ਦਿਓ ਅੱਜ ਹੀ, ਮੈਂ ਤਾਂ ਕਹਿਣਾ ਆ ਜੀ। ਮਾਨ ਸਾਹਿਬ, ਅਸੀਂ 15 16 ਵਾਰ ਐਪਲੀਕੇਸ਼ਨ ਲਾ ਚੁੱਕੇ ਹਾਂ ਜੀ ਆਪਾਂ ਜੀ।
ਬੈਠਦੇ ਬੈਠਦੇ ਲਿਖ ਲੈਂਦੇ।
ਤੁਸੀਂ ਸਾਰਿਆਂ ਨੇ ਮੈਨੂੰ ਵੈਸੇ ਹੀ ਹਸ਼ਰ 'ਚ ਬੜਾ ਬਦਨਾਮ ਕਰਤਾ ਸੀਗਾ ਕਿ ਬਾਈ ਨੂੰ ਛੱਡ ਗਈ, ਬਾਈ ਨੂੰ ਛੱਡ ਗਈ। ਉਹ ਇੱਕ ਕੈਰੈਕਟਰ ਸੀਗਾ, ਜੇ ਉਦੋਂ ਨਾ ਛੱਡਿਆ ਹੁੰਦਾ ਸ਼ਾਇਦ ਤੁਸੀਂ ਮੈਨੂੰ ਇੰਨਾ ਪਿਆਰ ਵੀ ਨਹੀਂ ਸੀ ਕਰਨਾ। ਤੇ ਹੁਣ Gurmukh ਵਿੱਚ ਮੈਨੂੰ ਸ਼ਰਾਬਣ-ਸ਼ਰਾਬਣ ਨਾ ਕਹਿਣਾ ਸ਼ੁਰੂ ਕਰ ਦਿਓ, ਪਰ ਕਹੋਗੇ that's good, ਉਹ ਫੇਮਸ ਹੁੰਦਾ ਕੈਰੈਕਟਰ। Thank you ਜੀ, thank you.
2 ਦੇ ਵਿੱਚ ਜੋੜੀ ਬਣਵਾ ਦਾਂਗੇ ਮਾਨ ਸਾਹਿਬ ਨੂੰ ਕਹਿ ਕੇ।
And Mann Sahib the thank you ਕਹਿਣਾ ਚਾਹਾਂਗੀ, ਜਿਨ੍ਹਾਂ ਨੇ ਹਸ਼ਰ ਵਿੱਚ ਮੈਨੂੰ ਚਾਂਸ ਦਿੱਤਾ, ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਆਈ। ਅੱਜ ਮੈਨੂੰ gurleen chopra ਦੇ ਨਾਮ ਤੋਂ ਬਹੁਤ ਘੱਟ ਲੋਕ ਜਾਣਦੇ ਆ, ਲੋਕ ਸ਼ਗਨ ਦੇ ਨਾਮ ਤੋਂ ਜਾਣਦੇ ਆ। ਉਹਨਾਂ ਲਈ ਮੈਂ ਮਾਨ ਸਾਹਿਬ ਦਾ ਆਲਵੇਜ਼ thank you ਕਹਿਣਾ ਚਾਹਾਂਗੀ। ਪਲੀਜ਼ ਜ਼ਰੂਰ ਅੱਗੇ ਆਓ ਤੁਸੀਂ। ਐਂਡ ਜੀ ਹਾਂ, ਬਿਲਕੁਲ, ਹਮੇਸ਼ਾ ਇੱਕੋ ਹੀ ਦਰਜਾ ਮਿਲਿਆ ਕਿ ਬਾਈ ਨੂੰ ਛੱਡ ਗਈ, ਬਾਈ ਨੂੰ ਛੱਡ ਗਈ। ਪਲੀਜ਼ ਆਪਣੇ ਆਡੀਅੰਸ ਨੂੰ ਜ਼ਰੂਰ ਕਹੋ ਵੀ ਗੁਰਲੀਨ ਐਡੀ ਮਾੜੀ ਨਹੀਂ ਹੈ ਜਿੰਨੀ ਉਹ ਮੈਨੂੰ ਬਣਾਉਂਦੇ ਆ। ਪਲੀਜ਼ ਜ਼ਰੂਰ ਕਹੋ।
ਨਹੀਂ ਨਹੀਂ, ਗੁਰਲੀਨ ਬਹੁਤ ਚੰਗੀ ਕੁੜੀ ਹੈ ਔਰ ਬਹੁਤ ਸਿਆਣੀ ਕੁੜੀ ਹੈ। ਕੋਈ ਨਹੀਂ,
ਬਾਈ ਨੂੰ ਛੱਡ ਕੇ ਸ਼ਰਾਬੀ ਵਕੀਲ ਹੋ ਗਈ।
ਬਟ ਉਹਨਾਂ ਨੇ ਕਰੈਕਟਰ ਬਹੁਤ ਅੱਛਾ ਨਿਭਾਇਆ ਸੀ, ਲੋਕੀ ਅੱਜ ਵੀ ਚੇਤੇ ਕਰਦੇ। ਬਹੁਤ ਚੜ੍ਹਾਈ ਹੈ ਤੇਰੀ ਅੱਜ ਵੀ।
Thank you.
Thank you so much.
ਇਹ ਅਸੀਂ ਇਸ ਮੁੰਡੇ ਨੂੰ ਨਵਾਂ ਲਾਂਚ ਕੀਤਾ ਹੈ ਥੀਏਟਰ ਡਿਪਾਰਟਮੈਂਟ ਦਾ, ਇੰਡੀਅਨ ਦਾ।
Aman is here.
ਇਹ ਇਸ ਵਾਰ ਦੀ ਨਵੀਂ ਲਾਂਚਿੰਗ ਹੈ ਸਾਡੀ।
Thank you. ਬਹੁਤ ਗ੍ਰੇਟਫੁਲ ਹਾਂ, ਬਹੁਤ ਥੈਂਕਫੁਲ ਹਾਂ।
ਅੱਗੇ ਅੱਗੇ ਅੱਗੇ, just talk in front.
ਮੈਂ ਕਹਿ ਰਿਹਾ ਕਿ ਬਹੁਤ ਗ੍ਰੇਟਫੁਲ ਹਾਂ। ਡਿਪਾਰਟਮੈਂਟ ਚ ਪਾਲੀ ਸਰ ਕੋਲੋਂ ਪੜ੍ਹਿਆ ਤੇ ਉੱਥੋਂ ਨਿਕਲਦੇ ਹੀ ਉਹਨਾਂ ਨੇ ਮੌਕਾ ਦਿੱਤਾ ਮੈਨੂੰ, ਮੇਰੇ ਤੇ ਭਰੋਸਾ ਕੀਤਾ ਤੇ ਬਹੁਤ ਸ਼ੁਕਰਗੁਜ਼ਾਰ ਹਾਂ ਪਾਲੀ ਸਰ ਦਾ ਤੇ ਸਾਰੀ team the.
Thank you. ਸਭ ਤੋਂ ਪਹਿਲਾਂ ਸੁਮੀਤ ਜੀ, thank you so much for everything, and ਜਿੰਨੀ ਵੀ ਸਾਡੀ ਟੀਮ ਹੈ, ਕੁਲਜਿੰਦਰ ਜੀ, ਸਭ, ਮਾਨ ਸਾਹਿਬ, ਤੁਹਾਡਾ ਬਹੁਤ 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 ਧੰਨਵਾਦ, ਤੁਸੀਂ ਅੱਜ ਆਏ ਹੋ
ਮੈਂ ਉਹਦਾ ਬੇਬੇ ਦਾ ਨੰਬਰ ਲੈ ਕੇ ਜਾਣਾ। ਕਿਹਦਾ ਨੰਬਰ ਹੈ? ਜੀ। ਨਹੀਂ ਨਹੀਂ ਨਹੀਂ, ਆਪਾਂ ਸਾਰੇ ਇੱਕੋ ਪਰਿਵਾਰ ਦੇ ਹਾਂ। ਪ੍ਰੋਫੈਸਰ ਸਾਹਿਬ ਵੈਸੇ ਹੀ ਬਹੁਤ ਸਤਿਕਾਰਤ ਹੈ।
ਬਟ ਮੈਂ ਇੰਨੀ ਜ਼ਿਆਦਾ ਗ੍ਰੇਟਫੁਲ ਹਾਂ, ਮੈਂ ਤੁਹਾਡੀ ਬਹੁਤ ਵੱਡੀ ਫੈਨ ਹਾਂ ਤੇ ਮੈਂ ਅੱਜ ਮਤਲਬ ਤੁਸੀਂ ਸਾਡੇ ਲਈ ਆਏ ਹੋ, ਸਾਡੇ ਲਈ ਬਹੁਤ ਪ੍ਰਿਵਿਲੇਜ ਦੀ ਗੱਲ ਹੈ।
ਜੀ ਜੀ ਜੀ, ਲਿਵ ਲੌਂਗ। ਨਹੀਂ ਨਹੀਂ, ਤੁਸੀਂ ਸਾਡੇ ਆਪਣੇ ਹੋ ਔਰ ਸਾਡਾ ਫਰਜ਼ ਬਣਦਾ ਇੱਕ ਦੂਜੇ ਦੀ ਹੱਲਾਸ਼ੇਰੀ ਕਰਨਾ, ਕਿਉਂਕਿ ਜਦ ਪੰਜਾਬੀ ਜਿਹੜੀਆਂ ਸਾਡੀਆਂ ਫਿਲਮਾਂ ਜੀ ਐਸੇ ਰਫ਼ਤਾਰ 'ਚ ਬਣਨਗੀਆਂ ਤਾਂ ਹੀ ਸਾਡਾ ਸਿਨੇਮਾ ਸਿਰਜਿਆ ਜਾਊਗਾ।
ਐਂਡ ਇਸ
ਥੋੜ੍ਹਾ ਜਿਹਾ ਸਾਨੂੰ ਟਾਈਮ ਲੱਗੂਗਾ ਹੋਰ, ਬਟ ਅੱਛੀਆਂ ਫਿਲਮਾਂ ਔਰ ਕਮਾਲ ਦੀ ਗੱਲ ਇਹ ਹੈ ਕਿ ਗੁਰੂ ਘਰ ਨਾਲ ਜੋੜਨ ਵਾਲੀਆਂ ਫਿਲਮਾਂ। ਤੁਸੀਂ ਵੱਧ ਤੋਂ ਵੱਧ ਇਹਨਾਂ ਦਾ ਪ੍ਰਚਾਰ ਤੇ ਪ੍ਰਸਾਰ ਕਰੋ। ਬੰਬੇ ਦੀਆਂ ਖਬਰਾਂ ਘੱਟ ਲਾਇਆ ਕਰੋ, ਇੱਥੇ ਵਾਲੀਆਂ ਜ਼ਿਆਦਾ ਲਾਇਆ ਕਰੋ। ਹੈਂ, ਚਲੋ ਠੀਕ।
Thank you, thank you so much. Thank you everyone, thank you.